ਹਾਂਜੀ BLO ਸਾਹਿਬਾਨ, ਪਹਿਲਾਂ ਆਪਾਂ ਗੱਲ ਕਰ ਚੁੱਕੇ ਹਾਂ A, B, C, D ਤੇ E categories ਦੀ। ਹੁਣ ਆਪਾਂ ਕੈਟਾਗਰੀ ਗੱਲ ਕਰਾਂਗੇ F ਤੇ G ਦੀ। F category ਜਿਹਦੇ ਵਿੱਚ ਆਪਾਂ ਮੈਚਿੰਗ ਸਮੇਂ ਦੇਖਿਆ ਕਿ 2 ਦਸੰਬਰ 2004 ਤੋਂ ਬਾਅਦ ਜੋ ਵੋਟਰ ਪੈਦਾ ਹੋਏ ਔਰ ਉਹਨਾਂ ਦੇ ਮਾਂ ਜਾਂ ਬਾਪ ਦੋਨਾਂ ਦੇ ਵਿੱਚੋਂ ਕੋਈ ਇੱਕ 2003 ਦੀ ਵੋਟਰ ਸੂਚੀ ਦੇ ਵਿੱਚ ਦਰਜ ਹੈ, ਤਾਂ ਉਹਨਾਂ ਨੂੰ ਆਪਾਂ ਆਨਲਾਈਨ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਉਹਦਾ 2025 ਦਾ ਸੀਰੀਅਲ ਨੰਬਰ 347, ਫਿਰ ਉਹਦਾ ਪਾਵਾਂਗੇ ਆਪਾਂ EPIC number NRU 1296490। ਤਾਂ ਹੁਣ ਆਪਾਂ ਇਹਦੀ ਕੈਟਾਗਰੀ ਸਿਲੈਕਟ ਕਰਾਂਗੇ। ਤਾਂ ਕੈਟਾਗਰੀ ਸਿਲੈਕਟ ਕਰਨ ਲਈ ਆਪਸ਼ਨ ਦੇ ਵਿੱਚ ਜਾਵਾਂਗੇ ਤਾਂ ਕੈਟਾਗਰੀ ਸਿਲੈਕਟ ਕਰਾਂਗੇ F। ਤਾਂ F select ਕਰਨ ਤੋਂ ਬਾਅਦ ਤੁਸੀਂ ਦੇਖੋ ਕਿ ਇਸ ਤਰ੍ਹਾਂ ਦਾ ਜੋ ਡਾਟਾ ਹੈ ਉਹ ਆਪਣੇ ਸਾਹਮਣੇ ਡਿਸਪਲੇ ਹੋ ਗਿਆ। ਤਾਂ ਇਹਦੇ ਵਿੱਚੋਂ ਪੁੱਛਦਾ ਹੈ ਕਿ 2003 ਦੇ ਵਿੱਚ ਤੁਹਾਨੂੰ ਇਹਦਾ ਕੌਣ ਵੋਟਰ ਸੂਚੀ ਦੇ ਵਿੱਚ ਮਿਲਿਆ, ਫਾਦਰ ਮਿਲਿਆ, ਮਦਰ ਜਾਂ ਕੋਈ। ਤਾਂ ਫਾਦਰ ਹੈ, ਤਾਂ ਫਾਦਰ ਦਾ ਆਪਾਂ AC number ਪਾਵਾਂਗੇ। AC number ਹੈ 75 ਔਰ ਉਹਦਾ ਪਾਰਟ ਨੰਬਰ ਪਾਵਾਂਗੇ, ਪਾਰਟ ਨੰਬਰ ਪਾਵਾਂਗੇ ਆਪਾਂ 221 ਤੇ ਵੋਟਰ ਸੀਰੀਅਲ ਨੰਬਰ ਪਾਵਾਂਗੇ ਆਪਾਂ 344। ਤਾਂ ਇਹਨੂੰ ਆਪਾਂ ਸੇਵ ਡਾਟਾ ਕਰਾਂਗੇ। ਡਾਟਾ ਸੇਵ ਸਕਸੈਸਫੁਲੀ ਹੋ ਗਿਆ। ਤਾਂ ਆਪਾਂ ਸ਼ੋਅ ਅਪ ਕਰਕੇ ਦੇਖਾਂਗੇ ਤਾਂ ਤੁਸੀਂ ਦੇਖੋਗੇ ਕਿ F ਦੇ ਵਿੱਚ ਵੀ ਇੱਕ ਵੋਟ ਹੈ ਆਪਣੇ ਕੋਲੇ, ਉਹ ਕਾਊਂਟ ਹੋ ਚੁੱਕੀ ਹੈ। ਤਾਂ ਟੋਟਲ ਵੋਟ 18 ਕਾਊਂਟ ਹੋ ਚੁੱਕੀਆਂ ਹਨ। ਤਾਂ ਇਸੇ ਤਰ੍ਹਾਂ ਤੁਸੀਂ ਹੈ ਇਹ F category ਤੋਂ ਜੋ ਵੋਟ ਹਨ ਉਹ ਅਪਲੋਡ ਆਨਲਾਈਨ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank.